ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਖੇਤੀਬਾੜੀ ਦੇ ਨਾਲ ਲਾਹੇਵੰਦ ਹੋਰ ਕਿਹੜੇ ਧੰਦੇ ਹੋ ਸਕਦੇ ਆ। ਅੱਜ ਅਸੀਂ ਮਿਲਾਵਾਂਗੇ ਤੁਹਾਨੂੰ ਇੱਕ ਐਸੇ ਬੱਕਰੀ ਪਾਲਕ ਦੇ ਨਾਲ ਜਿਨ੍ਹਾਂ ਨੇ ਬੱਕਰੀ ਪਾਲਣ ਕਰਕੇ ਆਪਣੀ ਖੇਤੀ ਦੇ ਨਾਲ ਨਾਲ ਥੋੜਾ ਜਿਹਾ ਐਕਸਟਰਾ ਵੀ ਇਨਕਮ ਦੇ ਸਾਧਨ ਜੋੜੇ ਆ। ਅੱਜ ਸਾਡੇ ਨਾਲ ਨੇ ਬਾਈ ਜੀ ਤੇ ਇਹਨਾਂ ਤੋਂ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਹੈ ਜੀ ਤੁਹਾਡਾ, ਪਹਿਲਾਂ ਦੱਸੋ।
ਮੇਰਾ ਨਾਮ ਹਰਦੀਪ ਸਿੰਘ।
ਹਰਦੀਪ ਜੀ, ਤੁਹਾਨੂੰ ਕਿਵੇਂ ਲੱਗਿਆ ਵੀ ਬੱਕਰੀਆਂ ਪਾਲਣੀਆਂ ਚਾਹੀਦੀਆਂ ਤੇ ਕਿਵੇਂ ਸ਼ੁਰੂ ਕੀਤਾ ਤੁਸੀਂ ਇਹ ਕੰਮ?
ਮੈਨੂੰ ਥੋੜਾ ਜਿਹਾ ਪਹਿਲਾਂ ਤਾਂ ਮੈਂ ਖੇਤੀ ਕਰਦਾ ਸਾਂ, ਗਾਈਆਂ ਵੀ ਰੱਖੀਆਂ ਸੀ, ਫਿਰ ਉਹ ਛੱਡਤੀਆਂ ਸੀ।
ਹੂੰ। ਅੱਛਾ ਜੀ। ਅੱਛਾ ਜੀ।
ਫਿਰ ਉਸ ਤੋਂ ਬਾਅਦ ਮੈਂ ਮੈਨੂੰ ਸ਼ੌਂਕ ਸੀ ਕਿਤਾਬਾਂ ਕਤੂਬਾਂ ਪੜ੍ਹਨ ਦਾ, ਮੈਂ ਬੱਕਰੀਆਂ ਬਾਰੇ ਪੜ੍ਹਿਆ। ਫਿਰ ਮੇਰੇ ਮਤਲਬ ਮੈਂ ਆਖਿਆ ਯਾਰ ਆਹ ਵੇ ਨੇ ਸੌਖਾ ਜਿਹਾ ਧੰਦਾ।
ਹੂੰ।
ਤੇ ਫਿਰ ਮੈਂ ਹੌਲੀ ਹੌਲੀ, ਪਹਿਲਾਂ ਤਾਂ ਘਰਦੇ ਨਹੀਂ ਸੀ ਮੰਨਦੇ, ਹੌਲੀ ਹੌਲੀ ਫਿਰ ਮੈਂ ਘਰਦਿਆਂ ਤੋਂ ਬਾਗੀ ਹੋ ਕੇ ਇਹ ਕੰਮ ਕੀਤਾ ਵੀ ਉਹ ਨਹੀਂ ਬੱਕਰੀਆਂ ਵਾਲਾ ਆਖਿਆ ਕਰਨ, ਮੈਂ ਕਿਹਾ ਆਖੀ ਜਾਊ ਕੋਈ ਤਾਂ ਆਪਣਾ ਕੀ ਲੈਂਦਾ।
ਹੂੰ। ਹੂੰ। ਹੂੰ।
ਫਿਰ ਮੈਂ ਇਹ ਮਤਲਬ ਧੰਦਾ ਸ਼ੁਰੂ ਕੀਤਾ।
ਹੂੰ।
ਮੈਨੂੰ ਕੋਈ ਲਗਭਗ ਤਿੰਨ ਕੁ ਸਾਲ ਹੋ ਗਏ, ਸਾਢੇ ਤਿੰਨ ਸਾਲ ਕਰਦੇ ਨੂੰ।
ਹੂੰ। ਹੂੰ।
ਤੇ ਮੈਂ ਫਿਰ ਆਪਦਾ ਸ਼ੌਂਕ ਕਰ ਲੈਂਦਾ, ਨਾਲੇ ਨਾਲੇ ਵਿਹਲਾ ਟਾਈਮ ਪਾਉਂਦਾ, ਬਾਕੀ ਆਮਦਨ ਵੀ ਹੁੰਦੀ ਹੈ।
ਹੂੰ। ਤੇ ਇਹ ਕਿੰਨੇ ਕੁ ਤੋਂ ਤੁਹਾਨੂੰ ਖਰਚਾ ਕਰਨਾ ਪਿਆ ਸ਼ੁਰੂ ਕਰਨ ਵੇਲੇ?
ਮੈਂ ਸ਼ੁਰੂ ਕਰਨ ਵੇਲੇ ਇੱਕ ਸੌ ਸੱਠ ਇੱਕ ਲੱਖ ਸੱਠ ਕੁ ਹਜ਼ਾਰ ਰੁਪਈਆ ਖਰਚਾ ਸੀ, ਕਿਉਂਕਿ ਮੇਰੇ ਕੋਲ ਸ਼ੈੱਡ ਛੁੱਡ ਪਹਿਲਾਂ ਸੀਗਾ ਤੇ ਮੈਂ ਇਕੱਲੇ ਬੱਚੇ ਹੀ ਪਾਏ ਸੀ ਜਾਂ ਦਾਲੇ ਮਾੜਾ ਮੋਟਾ ਜਾਲੀ ਦਾ ਕੰਮ ਕਰਾਇਆ ਸੀ।
ਹੂੰ। ਹੂੰ। ਹੂੰ।
ਤੇ ਉਹਨੇ ਕੁ ਮੈਂ ਅੱਧੇ ਕੁ ਪੱਠਾ ਸੀ, ਅੱਧੇ ਕੁ ਬੱਕਰੇ ਸੀ, ਤੇ ਉਹ ਬੱਕਰੇ ਵੇਚ ਕੇ ਮੇਰਾ ਉਹ ਕਰਜ਼ਾ ਪੂਰਾ ਹੋ ਗਿਆ।
ਹੂੰ।
ਬਾਕੀ ਫਿਰ ਹੁਣ ਇਹ ਆਪ ਦਾ ਖਰਚਾ ਆਪ ਚੱਕਦੀਆਂ।
ਮਤਲਬ ਕਿੰਨੀ ਕੁ ਦੇਰ ਬਾਅਦ ਤੁਸੀਂ ਵੇਚਦੇ ਸੀਗੇ ਬੱਕਰੇ?
ਇੱਕ ਸਾਲ ਬਾਅਦ
ਮਤਲਬ ਇੱਕ ਸਾਲ ਬਾਅਦ ਤੁਹਾਡਾ ਖਰਚਾ ਪੂਰਾ ਹੋ ਗਿਆ।
ਖਰਚਾ।
ਤੇ ਇਹਨਾਂ ਦੇ ਊਂ ਖਰਚਾ ਕਿੰਨਾ ਕੁ ਆਉਂਦਾ ਵੀ ਜਿਹੜੇ ਇਹਨਾਂ ਦੇ ਪਾਲਣ ਪੋਸ਼ਣ ਹੁੰਦਾ, ਖਾਣਾ ਪਾਣੀ, ਦਾਣਾ ਪਾਣੀ ਇਹਨਾਂ ਦਾ?
ਯਾਰ ਉਸ ਤੱਕ ਤਾਂ ਮਤਲਬ ਜਿਵੇਂ ਤੁਸੀਂ ਇਹਨਾਂ ਨੂੰ ਚੰਗੀ ਤੋਂ ਚੰਗੀ ਤਰ੍ਹਾਂ ਪਾਲੋਗੇ ਖਰਚਾ ਤਾਂ ਹੁੰਦਾ, ਪਰ ਇਹ ਖਰਚਾ ਫਿਰ ਆਪਦਾ ਕੱਢਦੀਆਂ।
ਹੂੰ। ਹੂੰ।
ਜਦੋਂ ਇਹ ਬੱਚੇ ਸਾਲ ਦਾ ਬੱਚਾ ਤੁਸੀਂ ਉਹ ਪੰਦਰਾਂ ਕੁ ਹਜ਼ਾਰ ਦਾ ਵਿਕ ਜਾਂਦਾ ਇੱਕ ਸਾਲ ਦਾ ਬੱਚਾ, ਜੇ ਤੁਹਾਡਾ ਚੰਗਾ ਸਾਂਭਿਆ ਤਾਂ ਫਿਰ ਇਹ ਮਤਲਬ ਉਹ ਆਪਦਾ ਖਰਚੇ ਪੱਠੇ ਸਾਰੇ ਕੱਢ ਜਾਂਦੀਆਂ।
ਹੂੰ। ਹੂੰ।
ਕੋਈ ਇਹੋ ਜਿਹੀ ਗੱਲ ਨਹੀਂ ਗੀ, ਖਰਚਾ ਕੋਈ ਬਹੁਤਾ ਨਹੀਂ ਹੁੰਦਾ ਇਹਨਾਂ ਤੇ, ਥੋੜੇ ਬਹੁਤੇ ਦਾਣੇ ਬਸ ਸੁੱਕੇ ਪੱਠੇ ਮੁੱਲ ਦੇ ਲੈਣੇ ਪੈਂਦੇ ਆ।
ਹੂੰ। ਹੂੰ।
ਬਾਕੀ ਹੁਣ ਅਚਾਰ ਅਚੂਰ ਪਾ ਲੈਂਦੇ ਆ, ਉਹ ਖਾਂਦੀਆਂ, ਤੇ ਸੁੱਕੇ ਪੱਠੇ ਥੋੜੇ ਬਹੁਤੇ ਮੰਗਾਉਣੇ ਆ, ਥੋੜੇ ਬਹੁਤੇ ਦਾਣੇ ਪਾਉਣੇ ਆ।
ਹੂੰ। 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 ਤੇ ਨਸਲ ਕਿਹੜੀ ਹੈ ਤੁਹਾਡੇ ਕੋਲੇ?
ਬੀਟਲ।
ਬੀਟਲ। ਤੇ ਇਹਨੂੰ ਇਹਦਾ ਜਿਹੜਾ ਮੰਡੀਕਰਨ ਹੁੰਦਾ, ਜਿਵੇਂ ਵੇਚਣ ਦਾ ਹੁੰਦਾ, ਉਹ ਫਿਰ ਕਿੱਥੋਂ ਤੁਹਾਨੂੰ ਲੈ ਕੇ ਲੋਕ ਆਪ ਲੈ ਕੇ ਜਾਂਦੇ ਕਿ ਤੁਸੀਂ ਆਪ ਪਹੁੰਚਦੇ ਹੋ?
ਨਹੀਂ, ਇੱਥੇ ਵਪਾਰੀ ਵੀ ਆ ਜਾਂਦੇ ਆ, ਪਰ ਮੈਂ ਤਾਂ ਜੇ ਪੱਠਾ ਪੁੱਠਾਂ ਦਾ ਕੋਈ ਉਹ ਹੀ ਵੇਚਦਾ ਜਿਹੜੀ ਬੱਕਰੀ ਮਤਲਬ ਚੰਗਾ ਬੱਚਾ ਨਹੀਂ ਦਿੰਦੀ ਜਾਂ ਬੇਕਾਰ ਹੁੰਦੀ ਹੈ, ਕੋਈ ਮਾੜੀ ਹੋਈ ਕਿਸੇ ਨੂੰ ਮਾੜੀ ਮੋਟੀ ਕੋਈ ਉਹੋ ਜਿਹੀ ਹੋਈ, ਤੇ ਚੰਗੇ ਬੱਚਾ ਬੱਕਰੀ ਨੂੰ ਮੈਂ ਵੇਚਦਾ।
ਹੂੰ। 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 ਹੂੰ।
ਬੱਕਰੇ ਮੈਂ ਮਤਲਬ ਈਦ ਤੇ ਵੇਚਦਾ ਸਾਲ ਬਾਅਦ।
ਅੱਛਾ, ਈਦ ਤੇ ਈਦ ਤੇ ਫਿਰ ਵਧੀਆ ਇਨਕਮ ਹੋ ਜਾਂਦੀ ਹੈ।
ਹਾਂ ਹਾਂ ਹਾਂ, ਬਕਰੀਦ ਤੇ, ਬਕਰੀਦ ਤੇ, ਈਦ ਤੇ, ਸੌਰੀ, ਬਕਰੀਦ ਤੇ।
ਹੂੰ। ਤੇ ਆਹ ਜਿਹੜੀ ਤੁਹਾਡੇ ਮਗਰ ਖੜੀ ਹੈ ਬੱਕਰੀ, ਇਹ ਅ, ਇਹਦੀ ਕੀ ਕੁਆਲਿਟੀ ਹੈ, ਇਹਦੀ ਕੀ ਕੀ ਉਹ ਖਾਸੀਅਤ ਹੈ?
ਵੇਖੋ ਨਾ ਵੀ ਬੀਟਲ ਕਿਸਮ ਦੀ
ਬੀਟਲ ਦੇ ਜਿਹੜਾ ਲੋਕ ਕਹਿੰਦੇ ਵੀ ਬੀਟਲ ਚਾਹੀਦੀ ਹੈ ਸਾਨੂੰ, ਤੇ ਉਹਨੂੰ ਕੀ ਅ, ਲੋਕ ਨਿਸ਼ਾਨੀਆਂ ਇਹਨਾਂ ਦੀਆਂ?
ਚੰਗੇ ਕੰਨ, ਠੀਕ ਆ, ਚੰਗੇ ਸਿੰਗ ਥੱਲੇ ਨੂੰ, ਠੀਕ ਆ, ਦੋ ਹਾਂ ਥੱਲੇ ਨੂੰ, ਠੀਕ ਆ, ਚੰਗਾ ਚੰਗਾ ਲੇਵਾ।
ਹੂੰ ਹੂੰ ਹੂੰ। ਅੱਛਾ, ਜਿਵੇਂ ਸਿੰਗ ਮੁੜੇ ਹੋਏ ਥੱਲੇ ਨੂੰ ਹੋਣੇ ਚਾਹੀਦੇ ਆ, ਕੰਨ ਲੰਬੇ।
ਤੁਸੀਂ ਵੇਖੋ ਬੱਕਰੀ ਚੋਈ ਆ, ਮਤਲਬ ਜਦੋਂ ਇਹ ਪਸਮੀ ਹੋਈ, ਇੱਥੇ ਇੱਕ ਬੱਕਰੀ ਫਿਰਦੀ, ਉਹਦਾ ਮੇਮਣਾ ਪੂਰਾ ਨਹੀਂ ਚੁੰਗਦਾ।
ਹੂੰ ਹੂੰ
ਉਹ ਮੇਰੀਆਂ ਆਪਦੀਆਂ ਪੱਠਾਂ ਚੋਂ ਪੱਠ ਤਿਆਰ ਹੋਈ ਆ। ਇੱਥੇ ਤੁਹਾਨੂੰ ਉਹ ਦੇ ਦਿੰਦੇ ਸ਼ਾਰਟ।
ਹੂੰ ਹੂੰ
ਜਿਵੇਂ ਆਹ ਬੱਕਰੀ ਖੜੀ ਆ, ਬਹੁਤ ਚੰਗੀ ਬੱਕਰੀ ਆ, ਆਹ ਸੂਣ ਵਾਲੀ ਆ, ਚੰਗੀਆਂ ਬੱਕਰੀਆਂ 'ਚ, ਠੀਕ ਹੈ ਨਾ।
ਹੂੰ ਹੂੰ
ਉਹ ਬੱਕਰੀ ਇੱਥੇ ਉਹਦਾ ਬੱਚਾ ਘੱਟ ਚੁੰਗਦਾ, ਉਹ ਬੈਠੀ ਆ।
ਹੂੰ ਹੂੰ
ਠਾਉਣੇ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਇਹਦੇ ਲੇਵਾ, ਜਿਵੇਂ ਆਪਾਂ ਵੇਖਦੇ ਹਾਂ ਵੀ ਇਹ ਵਧੀਆ ਕਿਸਮ ਦੇ ਥਣ, ਵਧੀਆ ਕਿਸਮ ਦੀ ਬੱਕਰੀ
ਹੂੰ ਹੂੰ। ਇਹ ਬੱਕਰੀ ਬੈਠੀ ਹੈ ਜਿਹੜੀ ਇਹ
ਆ ਬੈਠੀ ਆ ਸਾਹਮਣੇ।
ਆਹ ਜੀ।
ਇਹ ਕਿਉਂ ਬੱਕਰੀਆਂ ਚੁੰਗੀਆਂ, ਇਹਦਾ ਮੇਮਣਾ ਥੋੜਾ, ਇੱਕ ਮੇਮਣਾ ਥੋੜਾ ਚੁੰਗਦਾ, ਇਹ ਦੱਸੂਗੀ ਵੀ ਹਾਂ ਮੈਂ ਬੱਕਰੀ ਹੈਗੀ ਹਾਂ।
ਹੂੰ ਹੂੰ।
ਹੈਂ ਹਾਂ
ਪੈਰਾਂ ਪੂਰਾਂ ਤੇ ਵੀ ਵਧੀਆ ਸ਼ੇਪ ਬਣੀ ਹੋਈ ਹੈ ਹਨਾ।
ਹਾਂ ਹਾਂ, ਐਵੇਂ ਹਾਂ ਤੁਹਾਡੇ ਮਗਰ ਬੈਠੀਆਂ ਦੋ।
ਹੂੰ ਹੂੰ
ਹਾਂ ਇਹਦੇ ਹੁਣ
ਹੂੰ। ਤੇ ਇਹ ਅ, ਜਦੋਂ ਆਪਾਂ ਗੱਲ ਕਰਦੇ ਆਂ ਵੀ ਇਹ- ਹੂੰ
ਅੱਛਾ, ਉਹ ਉਹ ਬੱਕਰਾ ਹੁਣ ਜਿਹੜਾ ਉਹ ਲਗਭਗ ਡੇਢ ਸਾਲ ਦਾ
ਹੂੰ। ਉਹ ਜਿਹੜਾ ਤੁਰਿਆ ਜਾਂਦਾ ਹੈ ਆ ਖੜਾ।
ਹੋ ਜਾਂਦਾ। ਹਾਂ, ਇਹ ਇਹ ਤਾਂ ਪੱਟ ਬੱਕਰੀ ਆ, ਉਹ ਜਿਹੜਾ ਤੁਰਿਆ ਜਾਂਦਾ ਉੱਚਾ।
ਅੱਛਾ, ਠੀਕ ਹੈ, ਤੁਰਿਆ, ਓਕੇ ਓਕੇ, ਠੀਕ ਹੈ। ਤੇ ਡੇਢ ਸਾਲ ਦਾ ਬੱਕਰਾ ਫਿਰ ਤੁਹਾਡਾ ਕਿੰਨੇ ਕੁ ਦਾ ਵਿਕ ਜਾਂਦਾ ਇਹ?
ਇਹ ਹੈ ਜੇ ਐਤਕੀ ਬਕਰੀਦ ਤੇ ਲਿਜਾਈਏ ਉਦੋਂ ਦੋ ਪੌਣੇ ਕੁ ਦੋ ਸਾਲਾਂ ਦਾ ਹੋ ਜਾਊਗਾ।
ਹੂੰ ਹੂੰ।
ਹੈਂ, ਤੇ ਇਹ ਮਤਲਬ ਤੀਹ ਦੇ ਆਸੇ-ਪਾਸੇ ਦਾ ਬੱਕਰਾ।
ਤੀਹ ਹਜ਼ਾਰ ਰੁਪਏ ਨੂੰ ਆਰਾਮ ਨਾਲ ਪੌਣੇ ਦੋ ਸਾਲ ਦਾ ਬੱਕਰਾ। ਇਹ ਵਜਨ ਦੇ ਹਿਸਾਬ ਨਾਲ ਵਿਕਦੇ ਆ?
ਵਜ਼ਨ ਦੇ ਵਜ਼ਨ ਦੇ ਤੇ ਸਰੀਰ ਦੇ ਹਿਸਾਬ ਨਾਲ, ਸਰੀਰ ਦੇ ਹਿਸਾਬ ਨਾਲ ਵਜ਼ਨ ਹੋਣਾ।
ਤੇ ਹੂੰ। ਤੇ ਮੈਂ ਇਹ ਸੁਣਿਆ ਵੀ ਬੱਕਰੀਆਂ ਦੀ ਤਾਂ ਮੀਂਗਣਾ ਵੀ ਵਿਕ ਜਾਂਦੀਆਂ।
ਵੇਖਦੀਆਂ ਖਾਦ ਤਾਂ ਹਰ ਚੀਜ਼ ਦੀ ਵਿਕਦੀ ਹੈ।
ਹੂੰ
ਅਸੀਂ ਤਾਂ ਫਿਰ ਆਹ ਵੇਖੋ, ਆਹ ਦੋ ਮੈਂ ਆਹ ਇੱਕ ਕਿੱਲਾ ਕਣਕ ਜਿਹੜੀ ਇਹ ਦੋ ਸਾਲ ਹੋ ਗਏ ਮੈਂ ਇਹਦੇ 'ਚ ਰੇਹ ਪਾਉਂਦੇ ਨੂੰ, ਐਤਕੀ ਇਹ ਬਿਨਾਂ ਮਤਲਬ ਰੇਹ ਸਪਰੇਅ ਤੋਂ ਹੈ।
ਹੂੰ।
ਆਹ ਇੱਕ ਕਿੱਲਾ ਲੰਮਾ ਨਾ ਜਿਹੜਾ ਆਹ ਡੱਡਦੀ ਦਾ ਨਾ ਵਿੱਚ ਜਿਹਦੇ 'ਚ ਵਧੇ ਬੂਟੇ, ਇਹ ਮੈਂ ਖਾਣ ਵਾਸਤੇ ਬੀਜੀ ਹੈ ਬਿਨਾਂ ਰੇਹ ਸਪਰੇਅ ਤੋਂ, ਇਹਦੇ 'ਚ ਕੋਈ ਰੇਹ ਨਹੀਂ ਯੂਜ਼ ਕੀਤੀ।
ਅੱਛਾ। ਹੂੰ ਹੂੰ। ਤੇ ਉਹ ਸਮਾਂ ਇਹ ਦੂਜਿਆਂ ਨਾਲੋਂ ਵਧੀਆ ਨਹੀਂ ਖੜੀ?
ਤੇ ਉਹ ਦੂਜੇ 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 ਦੇ ਬਰਾਬਰ ਆ, ਪੂਰਾ ਚੰਗੀ ਆ ਜੇ।
ਚੰਗੀ ਆ, ਹਾਂ। ਇਹ ਸਮਾਂ ਉਹਦਾ ਕੱਦ ਕਾਠ ਤਾਂ ਐਂ ਲੱਗਦਾ ਵੀ ਜਿਵੇਂ ਸਹੀ ਹੁੰਦਾ ਸਾਰਾ ਕੋਈ ਵੀ, ਹਨਾ।
ਹਾਂ ਹਾਂ, ਇਹ 'ਚ ਕੋਈ ਰੇਹ ਨਹੀਂ ਪਾਈ, ਸੌ ਪਰਸੈਂਟ ਪਿਓਰ ਹੈ।
ਹੂੰ ਹੂੰ।
ਕਿਉਂ ਇੱਥੇ ਦੋ ਸਾਲ ਹੋ ਗਏ ਰੇਹ ਰੂ ਪੈਂਦੀ ਆ ਬੱਕਰੀਆਂ ਵਾਲੀ।
ਆਹੀ ਬੱਕਰੀਆਂ ਵਾਲੀ ਪਾ ਦਿੰਦੇ ਹੋ? ਹੂੰ
ਆ ਹੁਣ ਫਿਰ ਅੱਠ ਦਸ ਟਰਾਲੀਆਂ ਬਣੀਆਂ ਪਈਆਂ ਨੇ ਇੱਥੇ, ਮੱਕ ਬੀਜਾਂਗੇ ਇਹਨਾਂ ਦੇ ਮਤਲਬ ਅਚਾਰ ਵਾਸਤੇ, ਤੇ ਦੋ ਤਿੰਨ ਕਿੱਲੇ ਵਾਹਣ ਫਿਰ ਭਰ ਜੂਗਾ।
ਹੂੰ ਹੂੰ ਹੂੰ। ਤੇ ਇਹਦੇ ਤੇ ਜੇ ਇਹਨਾਂ ਨੂੰ ਬਿਮਾਰੀਆਂ ਸ਼ਮਾਰੀ ਕੀ ਆਉਂਦੀ ਹੈ?
ਕੋਈ ਖਾਸ ਬਿਮਾਰੀ ਨਹੀਂ ਆਉਂਦੀ, ਮਤਲਬ ਦੋ ਤਿੰਨ ਤਰ੍ਹਾਂ ਦੇ ਟੀਕੇ ਆ, ਉਹ ਲਵਾ ਛੱਡੇ ਤੇ ਕੋਈ ਖਾਸ ਸਾਡੇ ਕੋਲ ਤਾਂ ਬਿਮਾਰੀ ਆਈ।
ਹੂੰ ਹੂੰ ਜਿਵੇਂ ਮੁਰਗੀ ਪਾਲਣ 'ਚ ਤਾਂ ਬਹੁਤ ਹੋ ਜਾਂਦਾ ਵੀ ਬਈ ਅੰਦਰ ਨਹੀਂ ਬੰਦਾ ਕੋਈ ਵੜਨਾ ਚਾਹੀਦਾ, ਉਹ ਹੁੰਦਾ, ਉਹਨਾਂ ਨੂੰ ਨੁਕਸਾਨ ਬਹੁਤ ਹੁੰਦਾ। ਇਹੋ ਜਿਹਾ ਸਾਂਭ ਸੰਭਾਲ ਰੱਖਣੀ ਪੈਂਦੀ ਹੈ ਕਿ ਇਹਨਾਂ ਦੀ ਕੋਈ ਖੁੱਲੀ ਖੁੱਲਾ?
ਨਹੀਂ ਨਹੀਂ ਯਾਰ, ਕੋਈ ਕੋਈ ਨਹੀਂ, ਇੱਥੇ ਸੌ ਆਉਂਦਾ ਸੌ ਜਾਂਦਾ, ਕੋਈ ਸੱਜਣ ਮਿੱਤਰ ਆ ਗਿਆ ਇੱਥੇ ਖੜ੍ਹਿਆ, ਅਸੀਂ ਤਾਂ ਕਦੇ ਵਿਚਾਰ ਨਹੀਂ ਕੀਤੀ ਤੇ ਨਾ ਕੋਈ ਹੈ।
ਹੂੰ ਹੂੰ
ਹਾਂ, ਕਿਸੇ ਕਿਸੇ ਨੂੰ ਅਟੈਕ ਅਟੂਕ ਜ਼ਰੂਰ ਹੋ ਜਾਂਦਾ ਕਿਸੇ, ਜਿਵੇਂ ਤੁਸੀਂ ਸਮਝ ਲਓ ਵੀ ਪੰਜਾਹ ਪਰਸੈਂਟ ਮਗਰ ਉਹ ਹੈਗਾ ਹੀ ਹੈਗਾ।
ਹੂੰ ਆਪਾਂ ਉਹ ਦਿਖਾਓ ਤੁਸੀਂ ਉਹ ਬੱਚੇ ਜਿਹੜੇ ਛੋਟੇ ਖੜੇ ਹਨ।
ਹਾਂ, ਬੱਚੇ ਆ ਵੇਖੋ, ਜਿਹੜੇ ਛੋਟੇ ਬੱਚੇ ਆਏ ਆ, ਇਹ ਸਾਰੇ ਆਹ ਮਤਲਬ ਨਾ ਫਰਵਰੀ ਦੇ ਮਹੀਨੇ ਦੇ ਆ।
ਹੂੰ ਹੂੰ ਅੱਛਾ, ਤੇ ਇੱਕ ਬੱਕਰੀ ਫਿਰ ਕਿੰਨਾ ਕੁ ਕਿੰਨ ਹੂੰ
ਇਹਦੀ ਲਓ ਤੁਸੀਂ ਹਿਸਾਬ ਨਾਲ ਫੋਟੋ ਵੇਖੋ, ਇਹ ਇੱਕ ਚੀਜ਼ ਪੈਦਾ ਹੋਣ ਵਾਲੀ ਹੈ।
ਹੂੰ ਇਹ ਬੜੇ ਸੋਹਣੇ ਬੱਚੇ ਆ ਹਨਾ। ਤੇ ਇਹ ਇਹ ਇੱਕ ਬੱਕਰੀ ਅ, ਕਿੰਨਾ ਸਾਲ ਤੱਕ ਅਪ- ਵੀ ਹੋਰ ਬੱਚੇ ਪੈਦਾ ਕਰ ਸਕਦੀ ਹੈ, ਕਿੰਨੇ ਸਾਲ ਤੋਂ ਲੱਗ ਕੇ?
ਉਹ ਕੋਈ ਮਤਲਬ ਉਹਦੇ ਬਾਰੇ ਮੈਂ ਐਗਜ਼ੈਕਟ ਤਾਂ ਨਹੀਂ ਕਹਿ ਸਕਦਾ, ਪਰ ਬੱਕਰੀ ਦੀ ਚੰਗੀ ਸਿਹਤ ਹੋਵੇ ਤਾਂ ਮੇਰੇ ਖਿਆਲ ਦਸ ਸਾਲ ਚੱਲ ਜਾਂਦੀ ਹੈ।
ਹੂੰ, ਦਸ ਸਾਲ ਬੱਚੇ ਪੈਦਾ ਕਰ ਸਕਦੀ ਹੈ। ਤੇ ਇੱਕ ਬੱਕਰੀ ਕਿੰਨੇ ਕੁ ਬੱਚੇ ਦਿੰਦੀ ਹੈ?
ਹੂੰ ਇੱਕ ਬੱਕਰੀ ਕਈਆਂ ਕਈ ਤਿੰਨ ਵੀ ਦੇ ਦਿੰਦੀਆਂ, ਪਰ ਮੈਂ ਤਾਂ ਦੋ ਵਾਲੀ ਨੂੰ ਹੀ ਚੰਗਾ ਸਮਝਦਾ, ਕਿ ਉਹ ਤਿੰਨ ਬੱਚੇ ਫਿਰ ਨਾ ਉਹਨੇ ਚੰਗੇ ਵਧੀਆ ਪਲਦੇ ਨਹੀਂ।
ਹੂੰ ਹੂੰ ਹੂੰ
ਹੁਣ ਇਹਦੇ 'ਚ ਇੱਕ ਦੋ ਬੱਕਰੇ ਆ ਜਿਹੜੇ ਇੱਕ ਇੱਕ ਆ, ਜਿਵੇਂ ਉਹ ਪਰਲਾ ਖੜਾ ਉਹ ਕੱਲਾ, ਉਹਦੀ ਦੂਜਿਆਂ ਨਾਲੋਂ ਸਿਹਤ ਚੰਗੀ ਆ।
ਹੂੰ ਹੂੰ ਹੂੰ
ਇੱਕ ਇਹ ਹੋ ਬੈਠੀ ਪੱਠ ਜਿਹੜੀ ਉਹਨਾਂ ਨੂੰ ਐ ਮੋੜਦੀ ਆ, ਉਹ ਬੱਕਰਾ ਪਿਆ ਉਹ ਜਿਹੜਾ ਹੌਂਕੀ ਜੇ ਜਾਂਦਾ, ਉਹ ਕੱਲਾ, ਉਹਦੀ ਦੂਜਿਆਂ ਨਾਲੋਂ ਸਿਹਤ ਚੰਗੀ ਆ।
ਹੂੰ ਹੂੰ ਹੂੰ
ਇੱਕ ਆ ਇਹ ਕੱਲੀ ਆ, ਇਹਦੀ ਦੂਜਿਆਂ ਨਾਲੋਂ ਸਿਹਤ ਚੰਗੀ ਆ।
ਹੂੰ ਹੂੰ
ਵੇਖੋ, ਮਤਲਬ ਜਿਹੜਾ ਹੁਣ ਕੱਲਾ ਉਹਦੀ ਸਿਹਤ, ਉਹਨੇ ਦੁੱਧ ਵੀ ਵੱਧ ਚੁੰਗਣਾ, ਬੱਚਾ ਹੀ ਚੰਗਾ ਹੁੰਦਾ, ਇਸ ਤਰ੍ਹਾਂ ਹੁੰਦਾ ਉਹਦਾ।
ਹੂੰ ਹੂੰ ਤੇ ਤੁਸੀਂ ਜਿਵੇਂ ਕਿਹਾ ਵੀ ਤੁਹਾਨੂੰ ਬੱਕਰੀਆਂ ਦੀਆਂ ਜਿਵੇਂ ਮੀਂਗਣਾ ਤੋਂ ਲੋਕ ਬੜਾ ਸੂਕਦੇ ਆ, ਤੁਹਾਨੂੰ ਵੀ ਕਹਿੰਦੇ ਸੀ ਵੀ ਬੱਕਰੀਆਂ ਵਾਲਾ ਕਿਆ ਕਰਨਗੇ, ਤੇ ਤੁਸੀਂ ਫਿਰ ਇਹ ਇਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕੀਤਾ?
ਯਾਰ ਇਹ ਤਾਂ ਆਪਦੀ ਸੋਚ ਹੈ, ਸੋਚ ਬਦਲਣੀ ਪੈਣੀ ਹੈ।
ਹੂੰ
ਕਿਸੇ ਚੀਜ਼ ਨੂੰ ਜਿਹੜਾ ਕੋਈ ਬਦਮਾਸ਼ੀ ਕਰਦਾ ਜਾਂ ਬੁਰੇ ਕੰਮ ਕਰਦਾ, ਉਹਨੂੰ ਉਹ ਚੰਗਾ ਲੱਗਦਾ ਉਹ ਕਰਦਾ, ਜਿਹੜਾ ਕੋਈ ਮਤਲਬ ਪਾਠ ਕਰਦਾ ਉਹਨੂੰ ਉਹ ਚੰਗਾ ਲੱਗਦਾ, ਇਹ ਉਹਦੀ ਸੋਚ ਹੈ।
ਹੂੰ ਹੂੰ ਹੂੰ
ਜੇ ਤੁਹਾਡੀ ਸੋਚ ਚੰਗੀ ਹੋਊਗੀ ਤਾਂ ਤੁਹਾਨੂੰ ਕੋਈ ਖਾਸ ਗੱਲ ਨਹੀਂ, ਜਦੋਂ ਤੁਹਾਡੀ ਸੋਚ ਮਾੜੀ ਹੋਊਗੀ ਕਿਸੇ ਵਾਸਤੇ ਕਰ ਲਓ।
ਹੂੰ ਤੇ ਤੁਸੀਂ ਇਹ ਹੁਣ ਉਹਨਾਂ ਨੂੰ ਲੋਕਾਂ ਨੂੰ ਵੀ ਇੱਕ ਸੁਨੇਹਾ ਦਿਓ ਜਿਹੜੇ ਵੀ ਇਕੱਲੀ ਖੇਤੀ ਤੇ ਨਿਰਭਰ ਆ ਤੇ ਉਹਦੇ ਤੇ ਉਹਦੇ ਜਾਲ ਵਿੱਚ ਫਸੇ ਰਹਿੰਦੇ ਆ, ਤੇ ਵੀ ਇਹ ਕਿੰਨਾ ਕੁ ਫਾਇਦੇਮੰਦ ਆ ਵੀ ਜਿਹੜਾ ਨਾਲ ਨਾਲ ਇਹ ਸਹਾਇਕ ਧੰਦੇ ਕਰ ਲੈਣ?
ਜਿਹੜਾ ਮੇਰਾ ਮੇਰਾ ਵਿਚਾਰ ਆ ਕਿ ਨਹੀਂ, ਠੇਕੇ ਦੀ ਜ਼ਮੀਨ ਨਾਲੋਂ ਇੱਕ ਬੱਕਰੀ ਪਾਲੀ ਇੱਕ ਕਿੱਲੇ ਮਗਰ ਚੰਗੀ ਹੈ।
ਹੂੰ ਹੂੰ
ਕਿਉਂ ਠੇਕੇ ਦੀ ਜ਼ਮੀਨ ਤੇ ਸਾਲ ਬਾਅਦ ਫੁੱਲ ਖਰਚਾ ਕਰਕੇ ਦਸ ਤੋਂ ਪੰਦਰਾਂ ਹਜ਼ਾਰ ਰੁਪਈਏ ਤੋਂ ਵੱਧ ਨਹੀਂ ਬਚਦਾ, ਵੀਹ ਵੀ ਬਚਾ ਲੇ।
ਹੂੰ ਹੂੰ
ਇੱਕ ਬੱਕਰੀ ਹੈ, ਇਦੋਂ ਵੱਧ ਪੈਸੇ ਦੇ ਦਿੰਦੀ।
ਹੂੰ ਤੀਹ ਹਜ਼ਾਰ ਤਾਂ ਦੇ ਹੀ ਜਾਣਾ ਉਹਨੇ ਨਾ ਬੱਕਰਾ ਨਾ ਬ- ਵੇ- ਵੇਚ ਕੇ ਉਹਨੂੰ, ਤੇ ਉਹਨੇ ਗਾਂਹ ਜਿਹੜੇ ਬੱਚੇ ਦੇਣੇ ਉਹ ਅਲੱਗ।
ਹਾਂ, ਉਹ ਬੱਕਰੀ ਤੁਹਾਡੇ ਕੋਲ ਸਾਲ ਇਹ ਇਸ ਮਾਲ 'ਚ ਨਾ ਸਭ ਤੋਂ ਵੱਡੀ ਗੁਣ ਹੈ, ਮਤਲਬ ਤੁਸੀਂ ਮੈਂ ਵੇਚਤੀ, ਸੂਪੀ ਮੈਂ ਵੇਚਤੀ, ਤੁਹਾਡੇ ਕੋਲ ਮਗਰ ਤਾਂ ਕੁਛ ਨਹੀਂ ਨਾ ਰਿਹਾ ਹੈ।
ਹੂੰ ਹੂੰ ਹੂੰ
ਇਹ ਤੁਸੀਂ ਬੱਕਰੀ ਵੇ ਪੱਠ ਵੇਚ ਤਾਂ ਬੱਕਰੀ ਤੁਹਾਡੇ ਕੋਲ ਫੇਰ ਹੈਗੀ ਆ, ਬੱਕਰੀ ਵੇਚਤੀ ਤੁਹਾਡੇ ਕੋਲੇ ਪੱਠ ਹੈਗੀ ਆ, ਤਿੰਨਾਂ ਮਹੀਨਿਆਂ ਬਾਅਦ ਤੁਸੀਂ ਉਹਨੂੰ ਸਾਂਭ ਸਕਦੇ ਆ।
ਹੂੰ ਹੂੰ ਹੂੰ
ਮਤਲਬ ਤੁਹਾਡਾ ਜਿਹੜਾ ਮਾਲ ਆ ਉਹ ਮੁੱਕਦਾ ਨਹੀਂਗਾ।
ਹੂੰ।
ਸਭ ਤੋਂ ਵੱਡੀ ਮਤਲਬ ਜਿਹੜੀ ਆ ਨਾ ਪ੍ਰੋਫਿਟ ਉਹ ਇਹ ਆ ਵੀ ਤੁਸੀਂ ਇਹਦੇ ਚ ਹੁਣ ਮੈਂ ਸਾਲ ਬਾਅਦ ਦਸ ਪੰਦਰਾਂ ਵੇਚ ਲਾਂ, ਇਹਦੇ ਚ ਕੋਈ ਘਾਟਾ ਨਹੀਂ ਪੈਣਾ।
ਹੂੰ ਹੂੰ ਹੂੰ
ਜਦੋਂ ਹੁਣ ਮੈਂ ਮਤਲਬ ਮੇਰੇ ਕੋਲ ਹੁਣ ਇਹ ਵੀਹ ਕੁ ਬੱਕਰੀਆਂ ਹੋਈਆਂ ਜਿਹੜੀਆਂ ਸਾਉਣ ਬੱਕਰੀਆਂ, ਵੀਹ ਤੋਂ ਅਜੇ ਵੀ ਘੱਟ ਹੋਣੀਆਂ।
ਹੂੰ
ਜੇ ਵੀਹ ਪੱਚੀ ਬੱਕਰੀਆਂ ਸਾਉਣ ਹੋਣ ਤੇ ਫਿਰ ਮਾਲ ਤੇਰੇ ਕੋਲੇ ਪੰਜਾਹ ਸੱਠ ਰਹਿਣਾ ਹੀ ਰਹਿਣਾ। ਜੇ ਤੂੰ ਪੰਦਰਾਂ ਵੀਹ ਕੱਢ ਦੇਂਗਾ, ਪੰਦਰਾਂ ਵੀਹ ਤਿਆਰ ਹੋ ਜਾਣੇ ਆ।
ਹੂੰ ਹੂੰ ਮਤਲਬ ਵਧੀਆ ਇਨਕਮ ਦਾ ਸਾਧਨ ਹੈ। ਇੱਕ ਇੱਕ ਵਾਰੀ ਖਰਚਾ ਤੇ ਉਹਦੀ ਸਾਂਭ ਸੰਭਾਈ ਵੀ ਘੱਟ ਹੈ ਤੇ ਗਾਂਹ ਦੀ ਗਾਂਹ ਇਹ ਵ- ਵਧੀਆ ਇੱਕ।
ਸਾਧਨ ਹਾਂ, ਸਾਂਭ ਸਮਾਈ ਸਾਂਭ ਸਮਾਈ ਕੋਈ ਬਹੁਤ ਰਿਸਕ। ਬਾਕੀ ਬੱਕਰੀ ਹਰ ਚੀਜ਼ ਖਾਂਦੀ ਆ, ਹਰੇ ਪੱਠੇ ਪਾ ਦਿਓ, ਘਾਹ ਪਾਓ, ਚਰੀ ਪਾਓ, ਜੋ ਮਰਜ਼ੀ, ਹਰ ਚੀਜ਼ ਖਾਂਦੀ ਆ।
ਹੂੰ ਇਹਦੇ ਚ ਬਿਮਾਰੀਆਂ ਵਾਲਾ ਰਿਸਕ ਵੀ ਘੱਟ ਹੈ।
ਥੋੜਾ ਜਿਹਾ ਇਹਨੂੰ ਖੁੱਲਾ ਤੁਰਨ ਫਿਰਨ ਨੂੰ ਥਾਂ, ਕੋਈ ਖਾਸ ਬਿਮਾਰੀ ਨਹੀਂ ਆਉਂਦੀ।
ਹੂੰ ਤੇ ਤੁਸੀਂ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਐਡੀ ਵਧੀਆ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਈ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੀ ਖੇਚਲ ਕਰਕੇ ਆਏ ਆ।
ਨਹੀਂ ਨਹੀਂ।